ਡਾਕਟਰ ਸਾਹਿਬ, ਹੋਣਾ ਕੀ ਸੀ, ਰਾਤ ਸੁੱਤੀ ਆਂ ਤੇ ਇੱਥੇ ਕਲੇਜੇ ਨੂੰ ਪੀੜ ਪਈ ਏ ਤੇ ਕਲੇਜਾ ਜਿਵੇਂ ਮੂੰਹ ਨੂੰ ਆਉਣ ਡਿਆ। ਇੰਜ ਈ ਖੱਟੇ ਡਕਾਰ ਤੇ ਗੈਸ ਤੇ ਹੋਰੇ ਸਿਰ ਨੂੰ ਮੇਰੇ ਕਾਊਂ ਮਾਊਂ, ਕਾਊਂ ਮਾਊਂ ਕੀੜੀਆਂ ਟੁਰਨ, ਹੋਰੇ ਬਲੱਡ ਹਾਈ ਹੋ ਗਿਆ। ਬੜੀ ਔਖੀ ਰਾਤ ਕੱਢੀ ਏ। ਖਾਂਦਾ ਤੇ ਕੁਛ ਵੀ ਨਹੀਂ, ਬਸ ਬੱਕਰੇ ਦੇ ਪਾਵੇ ਪੱਕੇ ਸਨ ਤੇ ਦੋ ਡੋਂਗੇ ਸ਼ੋਰਾ ਪੀ ਲਿਆ। ਮੈਂ ਕਿਹਾ ਵਾਹਵਾ ਗਿੱਟਿਆਂ ਗੋਡਿਆਂ ਨੂੰ ਆਰਾਮ ਰਹੇਗਾ ਤੇ ਦਰਦ ਜੋ ਹੁੰਦੀ ਗੋਡਿਆਂ ਨੂੰ, ਤੇ ਮੈਂ ਕਿਹਾ ਸਕੂਨ ਰਹੇਗਾ। ਤਿੰਨ ਰੋਟੀਆਂ ਨਾਲ ਖਾ ਲਈਆਂ ਤੇ ਬਾਅਦ ਚੋਂ ਨਾ ਸੇਵੀਆਂ ਦੁੱਧ ਵਾਲੀਆਂ ਪੱਕੀਆਂ ਸਨ, ਉਹਨਾਂ ਦਾ ਕੋਲਾ ਬਸ ਪੀਤਾ, ਹੋਰ ਤੇ ਕੁਛ ਵੀ ਨਹੀਂ। ਉਹ ਜਦੋਂ ਤਬੀਅਤ ਖਰਾਬ ਹੋਈ ਨਾ, ਅੱਗ ਲੱਗੇ ਤੇ ਕੀ ਕੁਛ ਹੋਵੇ, ਤੇ ਫਿਰ ਠੰਡਾ ਵੱਡਾ ਮੱਗ ਮੈਂ ਨਾ ਦੁੱਧ ਦਾ ਛੇਤੀ ਛੇਤੀ ਅੰਦਰ ਸੁੱਟਿਆ। ਮੈਂ ਕਿਹਾ ਸਕੂਨ ਮਿਲੇ, ਪਰ ਕੋਈ ਸਕੂਨ ਨਾ ਡਾਕਟਰ ਸਾਹਿਬ। ਫਿਰ ਸੌਂ ਗਈ ਆਂ। ਸਵੇਰੇ ਉੱਠੀ ਆਂ ਤੇ ਤਬੀਅਤ ਜ਼ਰਾ 19-20 ਸਹੀ, ਤੇ ਮੈਂ ਕਿਹਾ ਭੋਰਾ ਕੁ ਨਾਸ਼ਤਾ ਕਰ ਲਾਂ। ਜਿਉਂ ਨਾਸ਼ਤਾ ਕਰਦੀ ਗਈ ਆਂ, ਕਰ ਗਈ ਆਂ ਤੇ ਹੋਰ ਵੀ ਤਬੀਅਤ। ਨਾਸ਼ਤਾ ਕੀ ਸੀ ਡਾਕਟਰ ਸਾਹਿਬ, ਦੋ ਪਰੌਂਠੇ ਸਜੇ, ਡੋਂਗਾ ਸਾਲਣ ਦਾ ਸੀ ਤੇ ਨਾਲ ਡੋਂਗਾ ਦਹੀਂ ਦਾ ਸੀ। ਉਸ ਤੋਂ ਬਾਅਦ ਚਾਹ ਦਾ ਕੱਪ ਪੀ ਲਿਆ। 8 ਵਜੇ ਦਾ ਨਾਸ਼ਤਾ ਕੀਤਾ, 11 ਵੱਜ ਗਏ, ਉਸ ਤੋਂ ਬਾਅਦ ਕੋਈ ਚੀਜ਼ ਮੂੰਹ 'ਚ ਨਹੀਂ ਪਾਈ। ਵੇਖ ਲਓ ਤੁਸੀਂ, ਮੈਂ ਕਿ ਭੁੱਖੀ ਉਦੋਂ ਦੀ।